ਜਿਹੜੇ ਅੱਜ ਹੋਰ ਹੀ ਗੱਲਾਂ ਕਰਦੇ ਆ ਕਿ ਅਸੀਂ ਬੜੇ ਪੰਥਕ ਹੈ, ਪੰਥਕ ਹੈ, ਤੇ ਜਿਹੜੇ ਪੰਥਕ ਨੇ ਤੇ ਜੇ ਕਾਂਗਰਸ ਦਾ ਨਾਂ ਲੈਂਦੇ ਨੇ, ਇੰਦਰਾ ਗਾਂਧੀ ਦੇ ਜਾਂ ਗਾਂਧੀ ਪਰਿਵਾਰ ਦੀ ਗੱਲ ਕਰਦੇ ਨੇ, ਫਿਰ ਪੰਥਕ ਕਿਵੇਂ ਹੋ ਸਕਦੇ ਆ? ਪੰਥ ਤੇ ਗਾਂਧੀ ਪਰਿਵਾਰ ਤੇ ਕਾਂਗਰਸ ਇੱਕ ਨਹੀਂ ਹੋ ਸਕਦੇ, ਦੋਨਾਂ ਚੋਂ ਇੱਕ ਹੀ ਹੋਊਗਾ। ਆ ਝਾੜੂ ਵਾਲੇ ਆ ਢਾਈ ਕੁ ਸਾਲ ਪਹਿਲੋਂ ਆਏ, ਗਰੰਟੀਆਂ ਜੀ, ਆਹ ਕਰ ਦਾਂਗੇ ਜੀ, ਬਦਲਾਅ ਕਰ ਦਾਂਗੇ ਜੀ, ਇਨਕਲਾਬ ਆ ਜਾਊਗਾ ਜੀ। ਸਾਡੇ ਵਾਲੇ ਇਹੀ ਲੋਕ ਜਿਹੜੇ ਨੇ, ਕੇਜਰੀਵਾਲ ਕੇਜਰੀਵਾਲ ਅਸੀਂ ਸਾਰੇ ਤੇਰੇ ਨਾਲ। ਠੱਗੀ ਖਾਣ ਦਾ ਠੇਕਾ ਆਪਾਂ ਲੈ ਲਿਆ, ਧੋਖਾ ਖਾਣ ਦਾ ਕੀ ਆਪਾਂ ਠੇਕਾ ਲੈ ਲਿਆ। ਕਦੋਂ ਸੱਚ ਸਮਝਾਂਗੇ, ਕਦੋਂ ਇਹਨਾਂ ਲੋਕਾਂ ਦੀਆਂ ਚਾਲਾਂ ਸਮਝਾਂਗੇ? ਪੰਥ ਨੂੰ, ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਦੇਸ਼ ਦੀਆਂ ਤਾਕਤਾਂ ਦਾ, ਦੇਸ਼ ਦੀਆਂ ਏਜੰਸੀਆਂ ਦਾ ਔਰ ਪੰਥ ਵਿਰੋਧੀ, ਪੰਜਾਬ ਵਿਰੋਧੀ ਸ਼ਕਤੀਆਂ ਦਾ ਜ਼ੋਰ ਲੱਗਾ ਹੋਇਆ ਹੈ। ਤੇ ਡਰਦੇ ਨੇ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਤੋਂ। ਉਹਨਾਂ ਨੂੰ ਪਤਾ ਹੈ ਕਿ ਇੱਕ ਰਾਜਨੀਤਿਕ ਹਸਤੀ ਹੈ, ਇੱਕ ਰਾਜਨੀਤਿਕ ਸ਼ਕਤੀ ਹੈ ਜਿਹੜੀ ਪੰਜਾਬ ਦੇ ਵਿੱਚ ਸਾਨੂੰ ਸ਼ਕਤੀ ਤੋਂ ਸਾਨੂੰ ਰੋਕ ਸਕਦੀ ਹੈ, ਸਾਡੇ ਸਾਹਮਣੇ ਰੁਕਾਵਟ ਬਣ ਸਕਦੀ ਹੈ। ਅੱਜ ਵੀ ਉਹੀ ਚਾਲਾਂ ਚੱਲੀਆਂ ਜਾ ਰਹੀਆਂ ਨੇ। ਕਿਸੇ ਦੇ ਮਗਰ ਕਾਂਗਰਸ ਹੈ, ਕਿਸੇ ਦੇ ਮਗਰ ਕੇਜਰੀਵਾਲ ਹੈ, ਜਿਹਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਦੀ ਫਾਈਲ ਜਿਹੜੀ ਹੈ ਛੇ ਸਾਲਾਂ ਤੋਂ ਨੱਪ ਕੇ ਰੱਖੀ ਹੋਈ ਹੈ, ਉਨੱਤੀ ਸਾਲ ਜੇਲ੍ਹ 'ਚ ਹੋ ਗਏ ਹੈ, ਕੋਈ ਨਹੀਂ ਪੁੱਛਦਾ। ਜਿਹਨੇ ਐਨਐਸਏ ਲਾਈ ਹੈ ਉਹਦੇ ਉੱਤੇ ਕੋਈ ਸਵਾਲ ਨਹੀਂ ਖੜੇ ਕਰਦਾ। ਤੇ ਜਿਹੜਾ ਉੱਠਦਾ ਵਿਰਸਾ ਸਿੰਘ ਵਲਟੋਹਾ ਨੂੰ, ਮੈਨੂੰ ਕਿਸੇ ਦੀ ਪਰਵਾਹ ਨਹੀਂ ਜੇ, ਮੈਂ ਤਿੰਨ ਸਾਲ ਐਨਐਸਏ ਤੇ ਦਸ ਸਾਲ ਮੈਂ ਜੇਲ੍ਹ ਕੱਟ ਕੇ ਆਇਆ ਜੀ। ਤੇ ਜਿਹੋ ਜਿਹੀ ਮੈਂ ਜੇਲ੍ਹ ਕੱਟ ਕੇ ਆਇਆ, ਉਹੋ ਜਿਹੀ ਰੱਬ ਕਿਸੇ ਨੂੰ ਨਾ ਕਟਾਵੇ। ਤੇ ਜਿਹੋ ਜਿਹੇ ਹੋਣ ਵਾਲੇ ਦਾਅਵਾ ਕਰਦੇ, ਭਾਵੇਂ ਮੈਨੂੰ ਇਹੋ ਜਿਹੇ ਪੰਜ ਸਾਲ ਹੋਰ ਕਟਾ ਲਓ, ਭਾਵੇਂ ਜ਼ਿੰਦਗੀ ਦਾ ਕੋਈ ਪਤਾ ਨਹੀਂ, ਭਾਵੇਂ ਮੈਨੂੰ ਪੰਜ ਸਾਲ ਹੋਰ ਕਟਾ ਲਓ, ਕਮਾਲ ਹੋ ਗਈ। ਚੌਂਤੀ ਚੌਂਤੀ ਸਾਲ ਵਾਲੇ, ਉਨੱਤੀ ਉਨੱਤੀ ਸਾਲ ਵਾਲੇ, ਤੀਹ ਤੀਹ ਸਾਲ ਵਾਲੇ ਜੇਲ੍ਹਾਂ 'ਚ ਬੈਠੇ ਆ। ਮੇਰੀ ਭੈਣ ਗੁਰਜੀਤ ਕੌਰ ਬੈਠੀ ਹੈ। ਭੈਣਾ ਇੱਧਰ ਆ, ਇੱਧਰ ਆ ਉੱਠ ਕੇ, ਕਿੱਥੇ ਆ? ਪਾਣੀ ਪੀਣ ਗਈ ਹੈ ਤੇ ਪਾਣੀ ਤੇ ਇੱਥੇ ਅੱਛਾ Interview ਦੇ ਰਹੀ ਹੈ। ਚੌਂਤੀ ਸਾਲ ਤੋਂ ਤੁਹਾਡੇ ਹੀ ਹਲਕੇ ਦੇ ਜੱਲੂਪੁਰ ਖੈੜੇ ਤੋਂ ਭਾਈ ਗੁਰਦੀਪ ਸਿੰਘ ਖੈੜਾ ਜੇਲ੍ਹ 'ਚ ਬੰਦ ਆ, ਕਿਸੇ ਨੂੰ ਪਤਾ? ਕਿਸੇ ਨੂੰ ਚੇਤਾ? ਚੌਂਤੀ ਸਾਲ ਤੋਂ ਛੇ ਸਾਲ ਉਹ ਗੁਲਬਰਗਾ ਜੇਲ੍ਹ ਦੇ ਵਿੱਚ ਲਾ ਗਿਆ, ਜਿੱਥੇ ਉਹਦੀ ਕੋਈ ਭਾਸ਼ਾ ਵੀ ਨਹੀਂ ਸੀ ਸਮਝਦਾ, ਜਿੱਥੇ ਉਹਦੀ ਕੋਈ ਭਾਸ਼ਾ ਵੀ ਨਹੀਂ ਸੀ ਸਮਝਦਾ, ਉੱਥੇ ਉਹ ਕੱਟ ਕੇ ਆਇਆ। ਬਾਕੀ ਬੰਦੀ ਸਿੰਘ ਜਿਹੜੇ ਨੇ, ਉਹਨਾਂ ਦੇ ਜੋ ਹਾਲਾਤ ਨੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਮਾਨਸਿਕ ਰੋਗੀ ਹੈ, ਸਰੀਰਕ ਰੋਗੀ ਹੈ, ਕਦੀ ਕਿਸੇ ਨੇ ਧਿਆਨ ਦਿੱਤਾ? ਭਾਈ ਗੁਰਦੀਪ ਸਿੰਘ ਖੈੜਾ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ, ਮੈਨੂੰ ਸਾਡੀ ਭੈਣ ਦਾ ਫੋਨ ਗਿਆ, ਮੈਂ ਕਿਤੇ ਦੂਰ ਸੀ, ਮੈਂ ਕਿਹਾ ਭੈਣਾ ਮੈਂ ਆਇਆ, ਔਰ ਮੇਰੀ ਭੈਣ ਗਵਾਹ ਆ, ਕਿਉਂਕਿ ਇਹਦਾ ਸਿਰ ਦਾ ਸਾਈਂ ਸੀ, ਜੋ ਇਹਦੇ ਹਿਰਦੇ ਤੇ ਬੀਤ ਰਹੀ ਸੀ ਮੈਨੂੰ ਪਤਾ ਸੀ। ਮੈਂ ਸਾਰੀਆਂ ਪਰਮਿਸ਼ਨਾਂ ਕਰਾ ਕੇ ਅੰਮ੍ਰਿਤਸਰ ਦੇ ਨੰਬਰ ਇੱਕ ਅਸਕੌਟ ਹਸਪਤਾਲ ਤੋਂ ਦਿਲ ਦਾ ਆਪਰੇਸ਼ਨ ਕਰਵਾ ਕੇ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਰਚਾ ਕੀਤਾ ਔਰ ਇਹ ਉੱਜੜੇ ਪੁੱਜੜੇ ਲੋਕ ਜਿਨ੍ਹਾਂ ਨੇ ਪੰਥ ਦੀ ਖਾਤਰ ਆਪਣੀ ਜ਼ਿੰਦਗੀ ਲਾ ਦਿੱਤੀ, ਜ਼ਿੰਦਗੀ ਲਾ ਦਿੱਤੀ, ਪਰ ਕਹਿੰਦੇ ਆ ਕਿ ਸਰਕਾਰ ਇਹ ਤੇ ਇੱਥੋਂ ਮਾਫੀ ਨਹੀਂ ਮੰਗਣੀ, ਆਪਣਾ ਹੱਕ ਮੰਗਦੇ ਆ। ਜਿੰਨੀ ਤੂੰ ਸਜ਼ਾ ਲਾਈ ਸੀ ਅਦਾਲਤ ਨੇ ਦੂਣੀ ਦੂਣੀ ਕੱਟ ਲਈ ਹੈ, ਜੇ ਛੱਡਣਾ ਛੱਡ ਦੀ, ਨਹੀਂ ਤੇ ਤੈਥੋਂ ਅਰਜ਼ੀ ਲਿਖ ਕੇ ਤੈਥੋਂ ਮਾਫੀ ਨਹੀਂ ਮੰਗਣੀ। ਆ ਕਿਹਾ ਹੈ ਨਾ ਭਾਈ ਰਾਜੋਆਣੇ ਨੇ ਅਮਿਤ ਸ਼ਾਹ ਨੂੰ ਜਵਾਬ ਦਿੱਤਾ। ਅਮਿਤ ਸ਼ਾਹ ਨੇ ਜਦੋਂ ਕਿਹਾ ਕਿ ਨਹੀਂ ਛੋੜेंगे, ये छोड़ने के लायक नहीं है, रिहा करने के लायक नहीं है, क्योंकि ये माफी नहीं मांगते। ਤੇ ਫਿਰ ਭਾਈ ਰਾਜੋਆਣੇ ਨੇ ਕਿਹਾ ਮਾਫੀ ਮੰਗਦਾ ਕੌਣ ਹੈ ਤੈਥੋਂ, ਦੇ ਫਾਂਸੀ, ਤੂੰ ਕੱਲ ਦੇਣਾ ਹੈ ਅੱਜ ਦੇ। ਇਹ ਗੁਰੂ ਦੇ ਸਿੱਖ ਦਾ ਹੱਠ ਤੇ ਗੁਰੂ ਦੇ ਸਿੱਖ ਦਾ ਸੱਚ, ਗੁਰੂ ਦੇ ਸਿੱਖ ਦੀ ਦ੍ਰਿੜਤਾ ਹੈ, ਕਿਉਂਕਿ ਪੰਥ ਹਮੇਸ਼ਾ ਹੀ ਕੇਂਦਰ ਸਰਕਾਰਾਂ ਤੇ ਜ਼ੁਲਮ ਦੇ ਵਿਰੁੱਧ ਲੜਦੇ ਆਏ। ਭਾਈ ਜਗਤਾਰ ਸਿੰਘ ਹਵਾਰਾ ਤਿਹਾੜ ਜੇਲ੍ਹ 'ਚ ਬੈਠਾ ਹੈ, ਭਾਈ ਭਿਉਰਾ, ਭਾਈ ਤਾਰਾ ਬੜੈਲ ਜੇਲ੍ਹ 'ਚ ਬੈਠੇ ਹੈ, ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਕਿਸੇ ਨੇ ਨਾਂ ਸੁਣਿਆ? ਜਿੰਨੇ ਜਿੰਨੇ ਬੰਦੀ ਸਿੰਘ ਭਾਈ ਗੁਰਮੀਤ ਸਿੰਘ ਦਾ ਇੰਜੀਨੀਅਰ ਦਾ ਨਾਂ ਸੁਣਿਆ ਹੈ, ਹੱਥ ਖੜਾ ਕਰਿਆ ਜੀ। ਆ ਵੇਖ ਲਓ ਸਾਡੀ ਕੌਮ ਦੀ ਕਿਸਮਤ। ਭਾਈ ਗੁਰਮੀਤ ਸਿੰਘ ਇੰਜੀਨੀਅਰ ਜਿਹੜਾ ਬੰਦੀ ਸਿੰਘ ਹੈ, ਜਿੰਨੇ ਜਿਹੜਾ ਵੀ ਉਹਦੇ ਬਾਰੇ ਜਾਣਦਾ ਜਾਂ ਜਿਹਨੇ ਨਾਂ ਸੁਣਿਆ ਹੈ, ਉਹ ਜ਼ਰੂਰ ਹੱਥ ਖੜਾ ਕਰਿਆ ਜੀ। ਹੈਗਾ ਕੋਈ ਕਿਸੇ ਨੂੰ ਪਤਾ ਹੋਵੇ ਕਿ ਗੁਰਮੀਤ ਸਿੰਘ ਇੰਜੀਨੀਅਰ ਕੌਣ? ਸਿਰਫ ਉਹ ਸਿਰਫ ਉਹ ਜਿਹੜੇ ਆ ਉਹਨਾਂ ਨੂੰ ਪਤਾ। ਦੁੱਖ ਦੀ ਗੱਲ ਹੈ। ਇੱਕ ਸਾਧ ਬੰਦਾ, ਇੱਕ ਗੁਰਮੁਖ ਰੂਹ, ਅਠਾਈ ਸਾਲ ਜੇਲ੍ਹ ਕੱਟ ਕੇ ਬੇਅੰਤੇ ਬੁੱਚੜ ਦੇ ਕੇਸ 'ਚ ਅਠਾਈਆਂ ਸਾਲਾਂ ਬਾਅਦ ਉਹਨੂੰ ਪੱਕੀ ਜ਼ਮਾਨਤ ਮਿਲੀ, ਅਠਾਈਆਂ ਸਾਲਾਂ ਬਾਅਦ। ਔਰ ਅਗਲੇ ਬੰਨੇ ਭਾਣਾ ਕੀ ਵਾਪਰਿਆ ਉਹ ਵੀ ਸੁਣ ਲਓ। ਉਹ ਨੌ ਦਸ ਮਹੀਨੇ ਬਾਹਰ ਆਪਦੇ ਘਰੇ ਰਿਹਾ, ਘਰੇ ਰਿਹਾ ਤੇ ਦਸਾਂ ਮਹੀਨਿਆਂ ਬਾਅਦ ਉਹਦੀ ਜ਼ਮਾਨਤ ਰੱਦ ਕਰਕੇ ਉਹਨੂੰ ਫੇਰ ਜੇਲ੍ਹ ਭੇਜਤਾ। ਕਿ ਇਹਨੂੰ ਪਤਾ ਲੱਗਾ? ਮੈਨੂੰ ਪਤਾ ਸੀ, ਮੈਨੂੰ ਉਹਨੇ ਕਿਹਾ ਸੀ ਭਾਈ ਸਾਹਿਬ ਹੋ ਸਕਦਾ ਕਿ ਮੈਨੂੰ ਭੌਂ ਕੇ ਜੇਲੇ ਭੇਜ ਦੇਣ, ਮੇਰੇ ਮਾਤਾ ਜੀ ਤੁਹਾਡੇ ਨਾਲ ਸੰਪਰਕ ਕਰਨਗੇ। ਉਹਨਾਂ ਦੀ ਮਾਤਾ ਜੀ ਨੇ ਮੇਰੇ ਨਾਲ ਸੰਪਰਕ ਕੀਤਾ। ਔਰ ਭਾਈ ਸਾਹਿਬ ਨੇ ਜੇਲ੍ਹ ਜਾਣ ਤੋਂ ਪਹਿਲਾਂ ਫੇਰ ਬੜੀ ਨਿਮਰਤਾ ਦੇ ਨਾਲ ਪੰਥ ਨਾਲ ਚਾਰ ਵਿਚਾਰ ਸਾਂਝੇ ਕਰਦੇ ਹੋਏ ਗੁਰਮੀਤ ਸਿੰਘ ਇੰਜੀਨੀਅਰ ਨੇ ਆਪਣੀ Video ਪਾਈ। ਕਿਸੇ ਨੇ ਸੁਣੀ? ਕੋਈ ਪੰਥਕ ਬੋਲਿਆ ਕਿ ਇਹਦੇ ਹਿਰਦੇ ਤੇ ਸੱਟ ਵੱਜੀ ਕਿ ਇੱਕ ਗੁਰੂ ਦਾ ਸਿੱਖ ਜਿਹੜਾ ਅਠਾਈ ਸਾਲ ਕੱਟ ਕੇ ਆਇਆ ਸੀ ਤੇ ਨੌਵਾਂ ਦਸਾਂ ਮਹੀਨਿਆਂ ਬਾਅਦ ਫੜ ਕੇ ਉਹਨੂੰ ਫਿਰ ਜੇਲ੍ਹ 'ਚ ਸੁੱਟਤਾ ਹੈ? ਕਿਸੇ ਨੂੰ ਚੇਤਾ ਹੈ?
ਇਹ ਆ ਬੰਦੀ ਸਿੰਘ, ਇਹ ਆ ਬੰਦੀ ਸਿੰਘ ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ, ਤੇ ਇੱਥੇ ਅਸੀਂ ਹੋਰ ਹੀ ਖੇਡਾਂ ਖੇਡੀ ਜਾਂਦੇ। ਮੈਂ ਕਿਸੇ ਦੇ ਵਿਰੁੱਧ ਨਹੀਂ, ਪਰ ਮੇਰਾ ਸਭ ਤੋਂ ਪਹਿਲਾ ਏਜੰਡਾ ਜੇ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਮੈਂ ਸਾਰਿਆਂ ਦੇ ਹੱਕ 'ਚ ਹਾਂ, ਚਾਹੇ ਕਿਸੇ ਨੂੰ ਇੱਕ ਦਿਨ ਵੀ ਹੋਇਆ ਹੈ, ਮੈਂ ਉਹਦੇ ਵੀ ਹੱਕ 'ਚ ਹਾਂ, ਪਰ ਸਭ ਤੋਂ ਪਹਿਲਾਂ ਜਿਨ੍ਹਾਂ ਜ਼ਿੰਦਗੀਆਂ ਲਾਤੀਆਂ, ਜਿਨ੍ਹਾਂ ਨੇ ਕੌਮ ਦਾ ਸਿਰ ਉੱਚਾ ਕੀਤਾ ਸੀਗਾ, ਮੈਂ ਉਹਨਾਂ ਵਾਸਤੇ ਲੜਾਈ ਲੜੂੰਗਾ। ਔਰ ਦੂਸਰਾ ਜੇ ਮੇਰਾ ਕਿ ਜਿਹਦੇ ਨਾਲ ਪੰਜਾਬ ਦੀ ਆਰਥਿਕਤਾ ਜੁੜੀ ਹੋਈ ਹੈ, ਪੰਜਾਬ ਦੀ ਤਰੱਕੀ ਜੁੜੀ ਹੋਈ ਹੈ, ਸਾਡੇ ਨਾਲ ਧੱਕਾ ਕੀਤਾ ਗਿਆ, ਧੋਖਾ ਕੀਤਾ ਗਿਆ ਕਿ ਵਾਹਗਾ ਬਾਰਡਰ ਦੇ ਉੱਤੇ, ਅਟਾਰੀ ਬਾਰਡਰ ਦੇ ਉੱਤੇ ਜਿਹੜਾ ਸਾਡਾ ਵਪਾਰ ਚੱਲਦਾ ਸੀਗਾ ਪਾਕਿਸਤਾਨ ਦੇ ਨਾਲ, ਅਰਬ ਕੰਟਰੀ ਨਾਲ, ਮੱਧ ਏਸ਼ੀਆ ਦੇ ਨਾਲ, ਉਹ ਇਸ ਹਕੂਮਤ ਨੇ ਬੰਦ ਕਰ ਦਿੱਤਾ ਤੇ ਸਾਰਾ ਕੁਝ ਗੁਜਰਾਤ ਦੀ ਬੰਦਰਗਾਹ ਦੇ ਰਾਹੀਂ ਸ਼ੁਰੂ ਕਰ ਦਿੱਤਾ। ਅੰਮ੍ਰਿਤਸਰੋਂ ਚੀਜ਼ ਚੱਲਦੀ ਹੈ, ਗੁਜਰਾਤ ਦੀ ਬੰਦਰਗਾਹ ਤੇ ਜਾਂਦੀ, ਉੱਥੋਂ ਕਰਾਚੀ ਜਾਂਦੀ ਹੈ ਤੇ ਕਰਾਚੀ ਤੋਂ ਲਾਹੌਰ ਆਉਂਦੀ ਹੈ, ਤੁਸੀਂ ਹਿਸਾਬ ਲਾ ਲਓ। ਤੇ ਇੱਥੋਂ ਮੇਰਾ ਖਿਆਲ ਕਿ ਵਾਹਗੇ ਬਾਰਡਰ ਤੋਂ ਚੱਲੇ, ਅਟਾਰੀ ਬਾਰਡਰ ਤੋਂ ਚੱਲੇ, ਪੰਜ ਮਿੰਟ ਚ ਲਾਹੌਰ ਪਹੁੰਚ ਜਾਂਦੀ ਹੈ। ਇਹ ਧੱਕਾ ਕਿਉਂ? ਉਹਦਾ ਜਵਾਬ ਮੰਗੂੰਗਾ। ਇੰਟੀਗ੍ਰੇਟਡ ਚੈੱਕ ਪੋਸਟ ਉੱਥੇ ਬਣੀ ਹੈ, ਉਹ ਦੁਬਾਰਾ ਚਾਲੂ ਕਰਵਾਉਂਗਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਦੇ ਵਿੱਚ ਮੈਨੂੰ ਤੁਹਾਡੇ ਵੀ ਸਹਿਯੋਗ ਦੀ ਲੋੜ ਪਊਗੀ। ਕਿਸਾਨਾਂ ਦੇ ਮਸਲੇ, ਮਜ਼ਦੂਰਾਂ ਦੇ ਮਸਲੇ, ਵਪਾਰੀਆਂ ਦੇ ਮਸਲੇ, ਔਰ ਸਭ ਤੋਂ ਵੱਡੀ ਗੱਲ ਜਿਹੜਾ ਸਾਡਾ ਮੁਲਾਜ਼ਮ ਵਰਗ ਹੈ, ਜਿਨ੍ਹਾਂ ਦੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਹੈ, ਨਾ ਡੀਏ ਮਿਲ ਰਿਹਾ ਹੈ, ਨਾ ਉਹਨਾਂ ਨੂੰ ਜਿਹੜੀ ਪੈਨਸ਼ਨ ਸਕੀਮ ਹੁੰਦੀ ਸੀ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਪਹਿਲਾਂ, ਉਹਨਾਂ ਨੂੰ ਉਹ ਨਹੀਂ ਦਿੱਤੀ ਜਾਂਦੀ ਤੇ ਲਾਰੇ ਲਾ ਲਾ ਕੇ ਅੱਗੇ ਅੱਗੇ ਵੱਧ ਜਾਂਦੇ ਆ। ਉਹ ਲਾਗੂ ਕਰਾਉਣ ਵਾਸਤੇ ਆਪਣੀ ਅੱਡੀ ਤੇ ਚੋਟੀ ਦਾ ਜ਼ੋਰ ਲਾ ਕੇ ਉਹ ਮਸਲੇ ਹੱਲ ਕਰਵਾਉਂਗਾ ਪੰਜਾਬ ਤੇ ਪੰਥ ਦੀ ਖਾਤਰ। ਆਪਣਾ ਆਪ ਜੇ ਮੇਰੇ ਤੇ ਤੁਹਾਨੂੰ ਭਰੋਸਾ ਆ ਕਿ ਜੇ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਵਿਰੋਧੀਆਂ ਨੂੰ ਕੁਸਕਣ ਨਹੀਂ ਦਿੱਤਾ ਦਸ ਸਾਲ, ਤਾਂ ਮੈਂ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਉਹ ਗਾਹ ਪਾਉਂਗਾ, ਉਹ ਚੀਕਾਂ ਕਢਾਊਂਗਾ। ਤੇ ਮੈਂ ਤੇ ਭਰਾਓ ਆਪਣੇ, ਮੈਨੂੰ ਕਈ ਪੱਤਰਕਾਰ ਪੁੱਛਦੇ ਤੇਰੀ ਟੱਕਰ ਕਿਹਦੇ ਨਾਲ ਹੈ? ਮੈਂ ਕਿਹਾ ਮੇਰੀ ਕੇਂਦਰ ਸਰਕਾਰ ਦੇ ਨਾਲ ਟੱਕਰ ਹੈ। ਮੇਰਾ ਧਿਆਨ ਉੱਥੇ ਹੈ ਕਿ ਉੱਥੇ ਜਾ ਕੇ ਵਿਰਸਾ ਸਿੰਘ ਕਿਵੇਂ ਉਹਨਾਂ ਲੋਕਾਂ ਨੂੰ ਟੱਕਰਨਾ ਹੈ ਜਿਨ੍ਹਾਂ ਨੇ ਪੰਥ ਤੇ ਪੰਜਾਬ ਦੇ ਨਾਲ ਤੇ ਸਿੱਖਾਂ ਦੇ ਨਾਲ ਬੇਇਨਸਾਫੀ ਕੀਤੀ ਹੈ। ਮੈਂ ਇੱਕ ਹੋਰ ਅੱਜ ਦੇ ਇਸ ਇਕੱਠ ਦੇ ਵਿੱਚ ਤੁਹਾਨੂੰ ਮੈਸੇਜ ਦੇਣਾ ਚਾਹਣਾ ਹੈ, ਸੁਨੇਹਾ ਦੇਣਾ ਚਾਹਣਾ। ਇਹ ਪੰਜਾਬੀਓ, ਹੇ ਸਿੱਖੋ, ਹੇ ਮੇਰੇ ਹਿੰਦੂ ਵੀਰੋ, ਮੁਸਲਮ ਵੀਰੋ, ਈਸਾਈ ਵੀਰੋ, ਪੰਜਾਬ ਤਰੱਕੀ ਤਦ ਕਰੂਗਾ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਊਗੀ। ਨਾ ਕਰੋ ਨਫ਼ਰਤ ਦੀਆਂ ਗੱਲਾਂ, ਇੱਕ ਹੋ ਜਾਓ। ਤੁਸੀਂ ਇਸ ਧਰਤੀ ਦੇ ਬਸ਼ਿੰਦੇ ਜੇ ਜਿਹੜੇ ਗੁਰੂ ਸਾਹਿਬਾਨ ਦੇ ਨਾਲ ਜੁੜੀ ਹੋਈ ਹੈ, ਤਾਂ ਆਪਣੇ ਧਰਮ 'ਚ ਪਰਪੱਕ ਰਹੋ, ਪਰ ਹਰ ਧਰਮ ਦਾ ਸਤਿਕਾਰ ਕਰੋ। ਭਾਈਚਾਰਕ ਸਾਂਝ ਮਜ਼ਬੂਤ ਹੋਣੀ ਚਾਹੀਦੀ ਹੈ, ਤਦ ਸਾਡਾ ਪੰਜਾਬ, ਸਾਡਾ ਪੰਥ ਤਰੱਕੀ ਕਰੂਗਾ। ਔਰ ਜੇ ਭਾਈਚਾਰਕ ਸਾਂਝ ਮਜ਼ਬੂਤ ਹੋਊਗੀ ਤੇ ਤਦ ਹੀ ਜਿਹੜਾ ਹੈ ਸਾਡਾ ਅਮਨ ਚੈਨ ਹੋਊਗਾ ਤੇ ਤਦ ਹੀ ਸਾਡਾ ਪੰਥ ਤੇ ਪੰਜਾਬ ਤਰੱਕੀ ਕਰੂਗਾ, ਮਜ਼ਬੂਤ ਹੋਊਗਾ। ਲੜਾਂਗੇ ਪੰਥ ਤੇ ਪੰਜਾਬ ਦੀ ਖਾਤਰ, ਦੇਸ਼ ਦੇ ਹਾਕਮਾਂ ਦੇ ਨਾਲ ਲੜਾਂਗੇ, ਲੜਾਂਗੇ, ਡਰਾਂਗੇ ਨਹੀਂ। ਨਾ ਕਦੀ ਡਰੇ ਆ, ਨਾ ਕਦੀ ਭੱਜੇ ਆ। ਉਹ ਮੇਰਾ ਖਿਆਲ ਡਿਪਟੀ ਸਾਹਿਬ ਖੜੋਤੇ ਆ, ਪਤਾ ਨਹੀਂ ਮੈਨੂੰ ਤਾਂ ਧਾੜਾਂ ਦੀਆਂ ਧਾੜਾਂ ਫੜਨ ਆਉਂਦੀਆਂ ਰਹੀਆਂ ਜਦੋਂ ਉਸ ਜ਼ਮਾਨੇ ਦੀਆਂ ਗੱਲਾਂ ਕਰਦੇ ਆ। ਕਦੇ ਅੱਗੇ ਲੱਗ ਕੇ ਨਹੀਂ ਭੱਜੇ, ਹਿੱਕ 'ਚ ਵੱਜਦੇ ਰਹੇ। ਹਾਂਜੀ, ਹਿੱਕ 'ਚ ਵੱਜਦੇ ਰਹੇ ਆ। ਘੇਰ ਕੇ ਕਿਸੇ ਨੇ ਫੜ ਲਿਆ ਫੜ ਲਿਆ, ਨਹੀਂ ਤੇ ਘੋੜੀ ਤੋਂ ਵੀ ਵੱਧ ਮਤਲਬ ਜਿਹੜਾ ਆ, ਹਾਂਜੀ, ਉਸ ਚਾਲ ਦੇ ਨਾਲ ਭਜਾਉਂਦੇ ਵੀ ਰਹੇ। ਜੇ ਤੇ ਮੈਂ ਆ ਢਿੱਲਾ ਜਿਹਾ ਨਾ ਜਕਾਰਾ ਛੱਡਿਆ ਜੀ, ਢਿੱਲਾ ਜਿਹਾ ਜਕਾਰਾ ਨਹੀਂ। ਤੁਸੀਂ ਬਾਬੇ ਬਕਾਲੇ ਦੀ ਧਰਤੀ ਤੇ ਰਹਿਣ ਵਾਲੇ ਹੋ ਜਿੱਥੇ ਸੱਚ ਪ੍ਰਗਟ ਹੋਇਆ ਹੋਵੇ, ਤੇ ਯਾਰ ਗੱਲ ਤੁਸੀਂ ਢਿੱਲੀ ਜੀ ਕਰੋ। ਤਕੜੇ ਹੋ ਕੇ ਪੰਥ ਤੇ ਪੰਜਾਬ ਦਾ ਹੋਕਾ ਜਿਹੜਾ ਘਰ ਘਰ ਜਾ ਕੇ ਦਿਓ ਕਿ ਜੇ ਮੇਰੀ ਇੱਕੋ ਬੇਨਤੀ ਹੈ, ਜੇ ਤੇ ਮਹਿਸੂਸ ਕਰਦੇ ਜੇ ਕਿ ਵਿਰਸਾ ਸਿੰਘ ਵਲਟੋਹਾ ਵਾਕਿਆ ਹੀ ਪਾਰਲੀਮੈਂਟ ਦੇ ਵਿੱਚ ਜਾ ਕੇ ਦੇਸ਼ ਦੇ ਹਾਕਮਾਂ ਦੇ ਸਾਹਮਣੇ ਛਾਤੀ ਤਾਣ ਕੇ ਆਪਣੀ ਬੁਲੰਦ ਆਵਾਜ਼ ਦੇ ਵਿੱਚ ਪੰਥ ਤੇ ਪੰਜਾਬ ਦੀ ਗੱਲ ਕਰ ਸਕਦਾ, ਤੇ ਤਦ ਮੈਨੂੰ ਹੱਥ ਖੜੇ ਕਰਕੇ ਜਵਾਬ ਦਿਆ ਜੇ ਕਿ ਵਾਕਈ ਸਾਨੂੰ ਭਰੋਸਾ ਆ, ਤੇ ਨਹੀਂ ਤੇ ਭਾਵੇਂ ਐਂ ਕਰ ਲਿਆ ਜੇ, ਮੈਨੂੰ ਕੋਈ ਗੁੱਸਾ ਨਹੀਂ। ਜੇ ਤੁਹਾਨੂੰ ਭਰੋਸਾ ਆ ਫਿਰ ਐਂ। ਬਹੁਤ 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 ਧੰਨਵਾਦ। ਵੱਡੀ ਗਿਣਤੀ ਦੇ ਵਿੱਚ ਇੱਕ ਲਾਮਿਸਾਲ ਇਕੱਠ ਜਿਹੜਾ ਆ ਉਹ ਤੁਸੀਂ ਕੀਤਾ ਆ, ਔਰ ਮੈਂ ਤੁਹਾਡਾ ਧੰਨਵਾਦੀ ਹਾਂ। ਤੇ ਮੈਂ ਧੰਨਵਾਦੀ ਹਾਂ। ਇਧਰ ਆ ਜਲਾਲ ਸੁਣਾ, ਇਧਰ ਇਧਰ ਬੰਦਾ ਚੰਗਾ ਜੇ, ਉਹ ਚੰਗਾ ਕਿ ਨਹੀਂ? ਆ ਜਿੰਨੇ ਬੈਠੇ ਐ ਇਹਨਾਂ ਚ ਵੋਟਰ ਵੀ ਨੇ, ਸਪੋਰਟਰ ਨੇ ਬਲਜੀਤ ਸਿੰਘ ਜੀ, ਪਰ ਘਰ ਘਰ ਜਾਣਾ ਹੈ। ਜਿਹੜੇ ਗੁੰਮਰਾਹ ਕਰਦੇ ਆ ਪੰਥ ਦੇ ਨਾਂ ਤੇ, ਧੋਖਾ ਦਿੰਦੇ ਆ ਜਿਹੜੇ ਪੰਥ ਦੇ ਨਾਂ ਤੇ, ਕਦੇ ਕਾਂਗਰਸ ਦੇ ਮਗਰ ਭੱਜ ਉੱਠਦੇ ਆ, ਕਦੇ ਝਾੜੂ ਵਾਲਿਆਂ ਦੇ ਮਗਰ ਭੱਜ ਉੱਠਦੇ ਆ, ਉਹਨਾਂ ਨੂੰ ਕਹਿਣਾ ਕਿ ਪੰਥ ਇੱਧਰ ਜੇ, ਸੱਚ ਇੱਧਰ ਜੇ, ਸਿੱਖੀ ਇੱਧਰ ਜੇ, ਦ੍ਰਿੜਤਾ ਇੱਧਰ ਜੇ। ਨਾ ਝੁਕੇ ਐ ਜ਼ਿੰਦਗੀ 'ਚ, ਨਾ ਝੁਕਾਂਗੇ, ਲੜਾਂਗੇ, ਡਟਾਂਗੇ, ਖੜਾਂਗੇ, ਆਪਣਾ ਇਨਸਾਫ ਲੈ ਕੇ ਦਿੱਲੀ ਤੋਂ ਆਵਾਂਗੇ।